ਆਂ ਮੁੱਖ ਖਬਰਾਂ ਦੇ ਨਾਲ ਤਾਂ ਦੱਸਣਾ ਹੈ ਕਿ ਸਿਆਸੀ ਖਾਣਾ ਛੜਾ ਪਖਿਆ ਹੋਇਆ ਹੈ ਕਿਉਂਕਿ ਜਿਮਨੀ ਚੋਣਾਂ ਦੇ ਮੱਦੇਨਜ਼ਰ ਵੱਖ-ਵੱਖ ਪਾਰਟੀਆਂ ਦੇ ਪ੍ਰਧਾਨਾਂ ਦੇ ਵੱਲੋਂ ਉਹਨਾਂ ਦੇ ਹੱਕ ਦੇ ਵਿੱਚ ਜੁੜਾ ਕਿ ਰੋਡ 'ਚੋਂ ਕੱਢਿਆ ਜਾ ਰਿਹਾ ਪ੍ਰਚਾਰ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ ਤਸਵੀਰਾਂ ਤਰਨਤਲੰਦੇ ਪਿੰਡ ਤੋਂ ਸਾਹਮਣੇ ਆਈਆਂ ਨੇ ਜਿੱਥੇ ਸੀਐਮ ਮਾਨ ਦੇ ਵੱਲੋਂ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ ਤਰਨਤਲੰਦੇ ਪਿੰਡ ਪੰਜਵੜ ਵਿਕੇ ਸੀਐਮ ਮਾਨ ਪਹੁੰਚਣ ਜਿੱਥੇ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਆਉਣ ਵਾਲੀਆਂ ਜਿੰਨੇ ਚੋਣਾ ਦੇ ਵਿੱਚ ਉਹਨਾਂ ਦੇ ਵੱਲੋਂ ਆਪ ਦੇ ਉਮੀਦਵਾਰ ਨੂੰ ਵੋਟ ਪਾ ਕੇ ਜੜਾ ਕੀ ਜਿੱਤਾਇਆ ਜਾਵੇ। ਮਤਲਬ ਤੁਸੀਂ ਸਮਝ ਲਓ ਵੀ ਤਿੰਨ ਪੈਨ ਨੇ ਤਿੰਨ ਪੈਨ ਨੇ ਉਹਨਾਂ ਚੋਂ ਇੱਕ ਪੈਨ ਚੁਣਨਾ ਹੈ ਵੀ ਉਹਨੇ ਲਿਖਣਾ ਕੀ ਹੈ? ਇੱਕ ਪੈਨ ਕਾਂਗਰਸ ਵਾਲਿਆਂ ਦਾ ਹੈ। ਜਿਦੇ ਵਿੱਚ ਲੋਕਾਂ ਦੇ ਖੂਨ ਦੀ ਸਿਆਹੀ ਹੈ ਚਾਹੇ ਉਹ 84 ਵਾਲਾ ਕਤਲੇਆਮ ਹੈ ਭਾਵੇਂ ਉਹ ਗੁਰੂ ਧਾਮਾਂ ਤੇ ਟੈਂਕ ਚੜਾਉਣ ਵਾਲਾ ਉੱਥੇ ਕਤਲੇਆਮ ਹੋਇਆ ਚਾਹੇ ਭ੍ਰਿਸ਼ਟਾਚਾਰ ਵਾਲਾ ਲੋਕਾਂ ਦਾ ਜਿਹੜਾ ਖੂਨ ਪੀਤਾ ਹੈ ਉਹ ਖੂਨ ਰੰਗਾ ਸਿਆਹੀ ਨਾਲ ਭਰਿਆ ਹੋਇਆ ਪੈਨ ਹੈ ਤੇ ਉਹਨੇ ਤਾਂ ਫਿਰ ਖੂਨ ਹੀ ਲਿਖਣਾ ਜੇ ਕੋਈ ਇੱਧਰ ਉੱਧਰ ਉਹਨੂੰ ਵੋਟ ਪਾ ਬੈਠੇ ਉਹਦੇ ਚੋਂ ਤਾਂ ਇਹ ਜਿਹੜਾ ਲਾਲ ਰੰਗ ਹੀ ਆਉਣਾ ਹੈ ਉਹ ਲਾਲ ਰੰਗ ਦਾ ਪੈਨ ਕਦੋਂ ਚੱਲਦਾ ਜਦੋਂ ਖਤਰਾ ਹੋਵੇ ਜਦ ਲਾਲ ਰੰਗ ਦੇ ਪੈਨ ਨਾਲ ਕੀ ਆਰਡਰ ਦਿੱਤੇ ਜਾਂਦੇ ਨੇ ਵੀ ਇਹਨੂੰ ਡਿਸਮਿਸ ਕਰ ਦੇ ਉਹਨੂੰ ਸਸਪੈਂਡ ਕਰ ਦੋ ਕੋਈ ਚੰਗਾ ਫੈਸਲਾ ਤਾਂ ਲਾਲ ਰੰਗ ਦੇ ਪੈਨ ਨਾਲ ਹੁੰਦਾ ਨਹੀਂ ਦੂਜਾ ਪੈਨ ਹੈ ਕਾਲੀ ਦਾ ਲਾਲਾ ਉਹ ਜਿਹੜਾ ਹੁਣ ਸਹੀ ਹੈ ਨਹੀਂ ਉਹ ਨਵੇੜੀ ਬੈਠਿਆ ਕੰਮ ਸਾਰਾ ਹੀ ਕਿਉਂਕਿ ਗੁਰੂ ਸਾਹਿਬ ਦੀ ਬੇਅਦਬੀ ਕਰਾਤੀ ਆਪ ਹੀ ਬੇਅਦਬੀਆਂ ਕਰਾਤੀਆਂ ਗੋਲੀਆਂ ਚਲਾਤੀਆਂ ਆਪ ਹੀ ਮੰਨ ਵੀ ਗਏ ਅਕਾਲ ਤਖ਼ਤ ਸਾਹਮਣੇ ਜਾ ਕੇ ਬਾਅਦ ਚ ਮੁਕਰ ਗਏ ਆਹਾਂ ਜੇ ਥੋੜੇ ਜਿ ਦਿਨ ਤਾਂ ਹੋਏ ਨੇ ਸੁਖਵੀਰ ਬਾਦਲ ਗੁਰਦੁਆਰਾ ਸਾਹਿਬ ਸਾਹਮਣੇ ਲੱਤ ਤੇ ਪਲਸਟਰ ਲਾ ਕੇ ਬਰਸ਼ਾ ਲਈ ਬੈਠਾ ਹੁੰਦਾ ਸੀ ਤੇ ਹੁਣ ਉਹ ਕਹੀ ਜਾਂਦਾ ਪੰਥ ਨੂੰ ਬਚਾ ਲੋ ਪੰਥ ਮਾਰਿਆ ਹੀ ਤਾਂ ਐ ਤੇਰਾ ਹੀ ਮਾਰਿਆ ਹੋਇਆ ਪੰਥ ਹੈ ਧਰਮ ਨੂੰ ਮੁਠੀ ਚ ਕਰ ਰੱਖਿਆ ਆਪਦੇ ਚ ਉਹਨਾਂ ਵਾਲਾ ਪੈਨ ਤਾਂ ਚੱਲਣਾ ਹੀ ਨਹੀਂ ਉਹ ਤਾਂ ਕਈ ਸਾਲਾਂ ਤੋਂ ਬੰਦ ਪਿਆ ਨਿਬ ਨੁਬ ਜੀ ਟੁੱਟ ਗਈ ਉਹ ਤਾਂ ਸਿਆਹੀ ਬਾਦਲ ਸਾਹਿਬ ਨਾਲ ਹੀ ਲੈ ਗਿਆ ਆਪਦੇ ਵੱਡੇ ਬਾਦਲ ਸਾਹਿਬ ਉਹ ਤਾਂ ਇੱਥੇ ਖਾਲੀ ਤੱਕੜੀ ਰਹਿ ਗਈ ਤਕੜੀਆਂ ਵੀ ਰਸਿਆਈਆਂ ਟੁੱਟੀਆਂ ਪਈਆਂ ਤੋਲਣ ਜੋਗੀ ਹੈ ਨਹੀਂ ਹੁਣ। ਸੋ ਉਹਨਾਂ ਦਾ ਤਾਂ ਭੁੱਲੀ ਜਾਓ। ਤੀਜਾ ਪੈਨ ਆਮ ਆਦਮੀ ਪਾਰਟੀ ਵਾਲਿਆਂ ਦਾ। ਜਿਹਦੇ ਵੱਲੋਂ ਮੈਂ ਤੁਹਾਡਾ ਪੰਜਾਬ ਦਾ ਮੁੱਖ ਮੰਤਰੀ ਆ ਪੰਜਾਬ ਦਾ ਲਾਣੇਦਾਰ ਕਹਿ ਲੋ ਸੇਵਾਦਾਰ ਕਹਿ ਲੋ। ਆ ਦੋਨੇ ਪੈਨ ਜਿਹੜੇ ਨੇ ਜੇ ਇਹਨਾਂ ਨੂੰ ਵੋਟ ਪਾਓਗੇ ਤੁਹਾਡੇ ਪਿੰਡ ਲੜਾਈ ਆਊਗੀ। ਥੋਡੇ ਪਿੰਡ ਲੜਾਈ ਆਊ ਥੋਡੇ ਟੱਬਰਾਂ 'ਚ ਲੜਾਈ ਆਊ ਥੋਡੇ ਪਿੰਡ 'ਚ ਲੜਾਈ ਆਊ ਤੇ ਜੇ ਤੀਜੇ ਨੰਬਰ ਵਾਲਾ ਝਾੜੂ ਵਾਲਾ ਬਟਨ ਦੱਬੋਗੇ ਥੋਡੇ ਪਿੰਡ ਪੜ੍ਹਾਈ ਆਊਗੀ ਇਹ ਚੁਣਨਾ ਤੁਸੀਂ ਥੋਡੇ ਪਿੰਡ ਹਸਪਤਾਲ ਆਉਣਗੇ ਉਹਨਾਂ 'ਚ ਦਵਾਈ ਆਊਗੀ ਇਹ ਚੁਣਨਾ ਤੁਸੀਂ ਤੁਹਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੇਗਾ ਤੁਹਾਡੀਆਂ ਸੜਕਾਂ ਬਣਦੀਆਂ ਟੋਬੇ ਛੱਪੜਾਂ ਦਾ ਗੰਦ ਕੱਢਾਂਗੇ ਗਰਾਊਂਡ ਬਣ ਬਣ ਰਹੇ ਨੇ ਨੌਕਰੀਆਂ ਮਿਲ ਰਹੀਆਂ ਨੇ 32 ਖੇਤਾਂ ਵਾਲਿਆ ਬੈਠੇ ਆਪਾਂ ਸਾਰੇ ਇੱਕ ਜ਼ਿਮੀਂਦਾਰਾ ਪਰਿਵਾਰ ਨਾਲ ਵੀ ਸਬੰਧ ਰੱਖਦੇ ਆ ਕੋ ਖੇਤ ਮਜ਼ਦੂਰ ਵੀ ਨੇ ਆਉਂਦੀਆਂ ਨਾ 32 ਦਿਨੇ ਉਦਰੀ ਪੰਜਾਬ ਯੂਨੀਵਰਸਿਟੀ ਦੇ ਮਾਮਲੇ ਨੂੰ ਲੈ ਕੇ ਮਾਹੌਲ ਕਾਫੀ ਜ਼ਰਾ ਝੜਾ ਉੱਥੇ ਗਰਮਾਇਆ ਹੋਇਆ ਨਜ਼ਰ ਆ ਰਿਹਾ 10 ਨਵੰਬਰ ਨੂੰ ਉੱਥੇ ਭਾਰੇ ਇਕੱਠ ਜਿਹੜਾ ਵੇਖਣ ਨੂੰ ਮਿਲੇਗਾ 10 ਨਵੰਬਰ ਨੂੰ ਕਿ ਕਿਸਾਨ ਵੀ ਜਿਹੜਾ ਕਿ ਵਿਦਿਆਰਥੀ ਨੌਜਵਾਨਾਂ ਦਾ ਸਾਥ ਦੇਣ ਦੇ ਲਈ ਅੱਗੇ ਹੋ ਕੇ ਉੱਥੇ ਇਕੱਠ ਕਰਨਗੇ ਪੰਜਾਬ ਯੂਨੀਵਰਸਿਟੀ ਵਿੱਚ ਹਲਫਨਾਮੇ ਦੇ ਹਲ ਅਤੇ ਸੈਨੇਟ ਸਿੰਡੀਕੇਟ ਵਿਵਾਦਾਂ ਦੇ ਬਾਵਜੂਦ ਵਿਦਿਆਰਥੀ ਵਿਰੋਧ ਪ੍ਰਦਰਸ਼ਨ ਅਜੇ ਵੀ ਚੱਲ ਰਹੇ ਹਨ। ਹਾਲ ਹੀ ਵਿੱਚ ਪੰਜਾਬੀ ਯੂਨੀਵਰਸਿਟੀ ਨੇ ਆਪਣਾ ਹਲਫਨਾਮੇ ਦਾ ਫੈਸਲਾ ਵਾਪਸ ਲੈ ਲਿਆ ਅਤੇ ਕੇਂਦਰ ਸਰਕਾਰ ਨੇ ਸੈਨੇਟ ਸਿੰਡੀਕੇਟ ਭੰਗ ਕਰਨ ਦੇ ਨੋਟੀਫਿਕੇਸ਼ਨ ਨੂੰ ਰੱਦ ਕਰਨ ਦਾ ਜੁਰਾ ਐਲਾਨ ਕੀਤਾ। ਪਰ ਹੁਣ ਵਿਦਿਆਰਥੀ ਸਾਰੇ 91 ਸੈਨੇਟ ਮੈਂਬਰਾਂ ਦੀ ਚੋਣ ਲਈ ਚੋਣ ਮਿਤੀ ਦਾ ਐਲਾਨ ਕਰਨ ਦੀ ਮੰਗ ਕਰ ਰਹੇ ਹਨ, ਜੋ ਕਿ ਸਥਿਤੀ ਹੋਰ ਵੀ ਗੰਭੀਰ ਹੁੰਦੀ ਜਾਰਹੀ ਹੈ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਨੇ 10 ਨਵੰਬਰ ਨੂੰ ਪੰਜਾਬ ਭਰ ਤੇ ਸਮਾਜਿਕ ਰਾਜਨੀਤਿਕ ਅਤੇ ਕਾਰਕੁਨ ਸੰਗਠਨਾ ਨੂੰ ਯੂਨੀਵਰਸਿਟੀ ਦੇ ਵਿੱਚ ਇਕੱਠੇ ਹੋਣ ਦਾ ਸੱਦਾ ਦਿੱਤਾ ਹੈ ਪਾਚਪਾ ਨੂੰ ਛੱਡ ਕੇ ਸਾਰੀਆਂ ਪਾਰਟੀਆਂ ਨੇ ਇਸ ਸੱਦੇ ਦਾ ਸਮਰਥਨ ਕੀਤਾ ਹੈ ਤੇ ਯੂਨੀਵਰਸਿਟੀ ਵਿੱਚ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਕਿਸਾਨਾਂ ਅਤੇ ਸਿਆਸਦਾਨਾਂ ਦੇ ਆਉਣ ਦੀ ਉਮੀਦ ਹੈ ਇਸ ਦੇ ਮੱਧ ਨਜ਼ਰ ਯੂਨੀਵਰਸਿਟੀ ਬਾਹਰੀ ਲੋਕਾਂ ਦੇ ਦਾਖਲੇ ਤੇ پابੰਦੀ ਵੀ ਜੁੜੀ ਲਗਾ ਰਹੀ ਹੈ ਤਾਂ ਦੱਸ ਦਿੰਨੇ ਆ ਕਿ ਇਸ ਦੇ ਮੱਧ ਨਜ਼ਰ ਕਿਸਾਨਾਂ ਦਾ ਬਿਆਨ ਵੀ ਸਾਹਮਣੇ ਆਇਆ ਹੈ ਤੇ ਆਓ ਸੁਣਦੇ ਹਾਂ ਜੀ ਕੀ ਫਤਿਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਅੱਜ ਹੰਗਾਮੀ ਮੀਟਿੰਗ ਕੀਤੀ ਗਈ ਔਰ ਮੀਟਿੰਗ ਦੇ ਵਿੱਚ ਜਿਹੜਾ ਪੰਜਾਬ ਯੂਨੀਵਰਸਿਟੀ ਤੇ ਸੈਂਟਰ ਦਾ ਹਮਲਾ ਉਹਦੇ ਖਿਲਾਫ ਨੌਜਵਾਨਾਂ ਦੇ ਲੱਗੇ ਹੋਏ ਧਰਨੇ ਦੇ ਹੱਕ ਦੇ ਵਿੱਚ 10 ਤਰੀਕ ਨੂੰ ਜਿਹੜਾ ਇਕੱਠ ਬੁਲਾਇਆ ਗਿਆ ਨੌਜਵਾਨਾਂ ਵੱਲੋਂ ਨੌਜਵਾਨ ਤੇ ਵਿਦਿਆਰਥੀ ਜਥੇਬੰਦੀਆਂ ਵੱਲੋਂ ਉਹਦੇ ਹੱਕ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ 10 ਤਰੀਕ ਨੂੰ ਜਿਹੜਾ ਇਹ ਫੈਸਲਾ ਲਿਆ ਗਿਆ ਕਿ 10 ਤਰੀਕ ਨੂੰ ਜਿਹੜਾ ਪਰਮਾ ਕੱਟ ਕਰਕੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੌਜਵਾਨਾਂ ਦੀ ਇਸ ਮੰਗ ਦੇ ਹੱਕ ਦੇ ਵਿੱਚ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਪਹੁੰਚੇਗਾ ਤਾਂ ਕਿ ਸਰਕਾਰ ਦੇ ਇਹਨਾਂ ਮਨਸੂਬਿਆਂ ਨੂੰ ਫੇਲ ਕੀਤਾ ਜਾ ਸਕੇ ਆਓ ਸਾਰੇ ਇੱਕ ਇਸ ਹੱਕ ਸੱਚ ਦੀ ਲੜਾਈ ਦੇ ਵਿੱਚ ਨੌਜਵਾਨਾਂ ਦਾ ਸਾਥ ਦੇਈਏ ਧੰਨਵਾਦ ਮਾਝੇ ਆਲਿਓ ਤੁਸੀਂ ਕਮਾਲ ਕਰ ਦਿੱਤਾ ਤਾਂ ਇਹ ਸ਼ਬਦ ਜਿਹੜੇ ਕਿ ਸਟ੍ਰੋਮਨੀ ਕਾਲੀਦਾ ਦੇ ਪ੍ਰਦਾਨ ਸਬੀਰ ਜ਼ਿੰਬਾਦਾਦ ਨੇ ਉਹਨਾਂ ਦੇ ਵੱਲੋਂ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਸੀ ਤੇ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਲੋਕਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ ਹਲਕਾਦਰਾਂ ਦਾ ਤਰੰਤ ਇਤਿਹਾਸਿਕ ਨਗਰ ਚਬਾਲ ਵਿਖੇ ਸਟ੍ਰੋਮ ਨੇ ਅਕਾਲੀ ਦਲ ਵੱਲੋਂ ਪਾਰਟੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਦੇ ਹੱਕ ਵਿੱਚ ਕੀਤੀ ਵਿਸ਼ਾਲ ਰੈਲੀ ਵਿੱਚ ਹਜ਼ਾਰਾਂ ਦੀ ਗਿਣਤੀ ਜੋ ਸ਼ਾਮਲ ਹੋਏ ਵਰਕਰਾਂ ਦੇ ਜੋਸ਼ ਅਤੇ ਚੜ੍ਹਦੀ ਕਲਾ ਨੂੰ ਵੇਖ ਕੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮਨ ਬਹੁਤ ਖੁਸ਼ ਹੋਇਆ ਅਤੇ ਮਾਣ ਵੀ ਹੋਇਆ ਉਨਾਖਿਆ ਕਿ ਮੈਂ ਹਲਕਾ ਵਾਸੀਆਂ ਨਾਲ ਵਾਅਦਾ ਕਰਦਾ ਹਾਂ ਸਟੋਮ ਨੇ ਕਾਰਜ ਦਲ ਤਰਨਦਾਰਨ ਹਲਕੇ ਦੀ ਤਰੱਕੀ ਅਤੇ ਨੁਹਾਰ ਬਦਲਣ ਦੇ ਲਈ ਵਚਨਬੱਧ ਹੈ ਇਸ ਰੈਲੀ ਦੀ ਸਫਲਤਾ ਲਈ ਸਮੂਹ ਆਗੂਆਂ ਅਤੇ ਵਰਕਰਾਂ ਦਾ ਉਹਨਾਂ ਦੇ ਵੱਲੋਂ ਧੰਨਵਾਦ ਕੀਤਾ ਗਿਆ ਤੁਸੀਂ ਇੱਕ ਚੀਜ਼ ਨਹੀਂ ਯਾਦ ਕਰ ਸਕਦੇ ਕਿਉਂਕਿ ਕੁਝ ਕੀਤਾ ਹੀ ਨਹੀਂ ਮੈਂ ਤਾਂ ਆਪ ਇਹਨਾਂ ਨੂੰ ਅਸੈਂਬਲੀ 'ਚ ਵੀ ਮੈਂ ਸਵਾਲ ਪੁੱਛਿਆ ਸੀ ਆ ਚੰਨੀ ਲੀਡਰ ਸੀ ਉਦੋਂ ਲਾਲ ਸਿੰਘ ਜੀ ਸਾਰੇ ਬੈਠੇ ਸੀ ਬੀਬੀ ਪੱਠਲ ਮੈਂ ਉਹਨਾਂ ਨੂੰ ਸਵਾਲ ਪੁੱਛਿਆ ਮੈਂ ਕਿਹਾ ਜੀ ਬਹਿਸ ਚੱਲ ਰਹੀ ਸੀ ਕਿਹੜੀ ਪਾਰਟੀ ਪੰਜਾਬ ਦੀ ਹੈ ਕਿਹੜੀ ਬਾਦ ਦੀ ਹੈ ਕਿਹਨੇ ਕੀ ਕੀਤਾ ਮੈਂ ਉਹਨਾਂ ਨੂੰ ਪੁੱਛਿਆ ਮੈਂ ਕਿਹਾ ਜੀ ਜ਼ਿਆਦਾ ਬਹਿਸ ਕਰਨ ਦੀ ਲੋੜ ਨਹੀਂ ਤੁਸੀਂ ਸਾਨੂੰ ਪੰਜ ਚੀਜ਼ਾਂ ਦੱਸ ਦਿਓ ਇੱਕ ਦੂਜੇ ਨੂੰ ਪੁੱਛਣ ਲੱਗੇ ਕੀ ਬਣਾਇਆ ਆਪਾਂ 5 ਮਿੰਟ ਬਾਅਦ ਕੁਝ ਨਹੀਂ ਦੱਸ ਸਕੇ ਮੈਂ ਕਿਹਾ ਚਾਰ ਦੱਸ ਦਿਓ ਨਹੀਂ ਦੱਸ ਸਕਦੇ ਫਿਰ ਮੈਂ ਖੀਰ ਚ ਕਹਿ ਕੇ ਅੱਖ ਕੇ ਕਿ ਮੈਂ ਇੱਕ ਦੱਸ ਦਿਓ ਤੇ ਚੰਨੀ ਨੇ ਕੀ ਜਵਾਬ ਦਿੱਤਾ ਤੁਹਾਨੂੰ ਸੁਣਿਆ ਹੋਣਾ ਓਏ ਸੜਕਾਂ ਤੇ ਪੈਚ ਲਾਏ ਸੀ ਝਾੜੂ ਵਾਲੇ ਨੇ ਤਾਂ ਪੈਚ ਵੀ ਨਹੀਂ ਲਾਏ ਸੜਕਾਂ ਦੇਖੋ ਕੀ ਹਾਲ ਹੋਇਆ ਪਿਆ ਰੁਕਾ ਦੇ ਅਗਲੀ ਖਬਰ ਦੇ ਵਾਲ ਸੰਸਦ ਦਾ ਸਰਦ ਰੁੱਤ ਸੈਸ਼ਨ ਜਿਹੜਾ ਕਿ 1 ਦਸੰਬਰ ਤੋਂ ਸ਼ੁਰੂ ਹੋਵੇਗਾ ਸੰਸਦ ਦੇ ਸਰਦ ਰੁੱਤ ਸੈਸ਼ਨ ਦਾ ਐਲਾਨ ਕਰ ਦਿੱਤਾ ਗਿਆ ਸ਼ਾਂਤ ਦੇ ਮਾਮਲਿਆਂ ਬਾਰੇ ਮੰਤਰੀ ਕਿਰਨ ਰਿਜਿਜੂ ਨੇ ਇੱਕ ਐਕਸਪੋਸਟ ਰਾਹੀਂ ਇਸ ਦੀ ਜਾਣਕਾਰੀ ਸਾਂਝੀ ਕੀਤੀ ਮੰਤਰੀ ਕਿਰਨ ਰਿਜਿਜੂ ਨੇ ਕਿਹਾ ਕਿ ਸੈਸ਼ਨ 1 ਦਸੰਬਰ ਤੋਂ 19 ਦਸੰਬਰ ਤੱਕ ਚੱਲੇਗਾ ਰਿਜਿਜੂ ਨੇ ਐਕਸ ਤੇ ਪੋਸਟ ਕੀਤਾ ਕਿ ਰਾਸ਼ਟਰਪਤੀ ਦ੍ਰੋਪਤੀ ਮੁਰਮੂ ਨੇ ਸਦ ਰੁਦ ਦੇ ਸੈਸ਼ਨ ਦੇ ਲਈ ਸਰਕਾਰ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਹੈ ਉਹਨਾਂ ਨੇ ਕਿਹਾ ਸਰਦ ਰੁੱਤ ਸੈਸ਼ਨ ਰਚਨਾਤਮਕ ਅਤੇ ਲਾਭਕਾਰੀ ਹੋਣ ਦੀ ਉਮੀਦ ਹੈ ਤੇ ਉਹਨਾਂ ਨੇ ਕਿਹਾ ਕਿ ਇਸ ਇਹ ਸਾਡੇ ਲੋਕਤੰਤਰ ਨੂੰ ਮਜ਼ਬੂਤ ਕਰੇਗਾ ਦੱਸ ਦਈਏ ਕਿ ਸੰਸਦ ਦਾ ਪਿਛਲਾ ਮੌਨਸੂਨ ਸੈਸ਼ਨ 21 ਜੁਲਾਈ ਤੋਂ 21 ਅਗਸਤ ਤੱਕ ਚੱਲਿਆ ਸੀ ਤੇ ਪੂਰੇ ਸੈਸ਼ਨ ਦੌਰਾਨ ਕੁੱਲ 21 ਬੈਠਕਾਂ ਹੋਈਆਂ ਸਨ ਲੋਕ ਸਭਾ ਵਿੱਚ 120 ਘੰਟੇ ਚਰਚਾ ਹੋਣੀ ਸੀ ਪਰ ਸਿਰਫ 37 ਘੰਟੇ ਹੀ ਚਰਚਾ ਹੋ ਸਕੀ ਖੇਡ ਜਗਤ ਤੋਂ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਜ ਜਹਾਂ ਦੱਸਣਾ ਹੈ ਕਿ ਭਾਰਤ ਦੇ ਵੱਲੋਂ ਦੋ ਇੱਕ ਦੇ ਨਾਲ ਸੀਰੀਜ਼ ਦੇ ਵਿੱਚ ਜਿੱਤ ਹਾਸਲ ਕਰ ਲਈ ਗਈ ਹੈ ਭਾਰਤ ਤੇ ਆਸਟ੍ਰੇਲੀਆ ਦੇ ਵਿਚਕਾਰ T20 ਸੀਰੀਜ਼ ਦਾ ਪੰਜਵਾਂ ਤੇ ਆਖਰੀ ਮੈਚ ਸ਼ਨੀਵਾਰ ਯਾਨੀ ਬੀਤੇ ਕੱਲ ਬ੍ਰਿਸਬੇਨ ਦੇ ਗਾਬਾ ਵਿਖੇ ਹੋਇਆ। ਮੀਂਹ ਕਾਰਨ ਮੈਚ ਬੇਨਤੀਚਾ ਰਿਹਾ। ਭਾਰਤ ਨੇ ਬਿਨਾਂ ਕਿਸੇ ਨੁਕਸਾਨ ਦੇ 52 ਦੌੜਾ ਬਣਾ ਲਈਆਂ ਸਨ ਜਿਸ ਤੋਂ ਬਾਅਦ ਭਾਰੀ ਮੀਂਹ ਅਤੇ ਬਿਜਲੀ ਕਾਰਨ ਖੇਡ ਅੱਗੇ ਨਹੀਂ ਵਧ ਸਕੀ। ਮੈਚ ਰੱਦ ਹੋਣ ਦੇ ਨਾਲ ਭਾਰਤ ਨੇ ਆਸਟ੍ਰੇਲੀਆ ਵਿਰੁੱਧ T20 ਸੀਰੀਜ਼ 2-1 ਨਾਲ ਜਿੱਤ ਲਈ ਹੈ। ਆਸਟ੍ਰੇਲੀਆ ਦੇ ਕਪਤਾਨ ਮਿਸ਼ੇਲ ਮਾਰਚ ਨੇ ਬ੍ਰਿਸਬੇਨ ਦੇ ਗਾਬਾਟ ਵਿੱਚ ਟਾਸ ਵਿਤਕੇ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ ਭਾਰਤ ਨੇ 4.5 ਓਵਰਾਂ ਵਿੱਚ 52 ਦੌੜਾਂ ਬਣਾਈਆਂ ਸ਼ੁਭਮਨ ਗਿੱਲ 29 ਦੌੜਾਂ ਅਤੇ ਅਭਿਸ਼ੇਕ ਸ਼ਰਮਾ 23 ਦੌੜਾਂ ਬਣਾ ਕੇ ਨਾਬਾਦ ਰਹੇ ਦੋਵਾਂ ਟੀਮਾਂ ਵਿਚਕਾਰ ਕੈਨਬਰਾ T20 ਮੈਚ ਵੀ ਮੀਂਹ ਕਾਰਨ ਰੱਦ ਹੋ ਗਿਆ ਸੀ ਅਤੇ ਫਿਰ ਆਸਟ੍ਰੇਲੀਆ ਨੇ ਮੈਲਬੌਰਨ T20 ਮੈਚ 4 ਵਿਕਟਾਂ ਨਾਲ ਜਿੱਤਿਆ ਤੇ ਇਸ ਤੋਂ ਬਾਅਦ ਭਾਰਤੀ ਟੀਮ ਨੇ ਜ਼ਬਰਦਸਤ ਵਾਪਸੀ ਕੀਤੀ ਅਤੇ ਹੁਬਾਟ 5 ਵਿਕਟਾਂ ਅਤੇ 골 ਕੋਸਟ 48 ਦੌੜਾਂ T20 ਮੈਚਾਂ ਵਿੱਚ ਕੰਗਾਰੂ ਟੀਮ ਨੂੰ ਹਰਾਇਆ। ਤੇਦਰੀ ਚੰਡੀਗੜ੍ਹ ਦੇ ਵਿੱਚ ਫੌਜਦਾਰ ਸ਼ਕਤੀ ਪ੍ਰਦਰਸ਼ਨ ਵੇਖਣ ਨੂੰ ਮਿਲਿਆ। ਸ਼ਨੀਵਾਰ ਨੂੰ ਚੰਡੀਗੜ੍ਹ ਦੇ ਸੁਖਨਾ ਝੀਲ ਵਿਖੇ ਪਛਮੀ ਕਮਾਂਡ ਦੁਆਰਾ ਆਯੋਜਿਤ ਹਥਿਆਰ ਪ੍ਰਦਰਸ਼ਨੀ ਵਿੱਚ ਦੇਸ਼ ਦੀ ਫੌਜੀ ਸ਼ਕਤੀ ਪ੍ਰਦਰਸ਼ਿਤ ਕੀਤੀ ਗਈ। ਭਾਰਤੀ ਫੌਜ ਦੁਆਰਾ ਵਰਤੇ ਗਏ ਬਹੁਤ ਸਾਰੇ ਆਧੁਨਿਕ ਅਤੇ ਇਤਿਹਾਸਿਕ ਹਥਿਆਰ ਜਨਤਾ ਲਈ ਪ੍ਰਦਰਸ਼ਿਤ ਕੀਤੇ ਗਏ ਸਨ। ਪ੍ਰਦਰਸ਼ਨੀ ਵਿੱਚ ਫੌਜੀ ਵਰਦੀ ਵਿੱਚ ਪਹਿਨੇ ਬੱਚੇ ਵੀ ਮੌਜੂਦ ਸਨ। ਲਾਈਟ ਮਸ਼ੀਨ ਗਨ ਪ੍ਰਦਰਸ਼ਿਤ ਕੀਤੀ ਗਈ ਸੀ ਜਿਸ ਦੀ ਵਰਤੋਂ 1965 ਵਿੱਚ ਚੀਨ ਨਾਲ ਭਾਰਤ ਦੀ جنگ ਵਿੱਚ ਕੀਤੀ ਗਈ ਸੀ ਇਹ ਹਥਿਆਰ ਚੀਨ ਦੀ ਡੂੰਗੀ ਤਾਕਤ ਨੂੰ ਰੋਕਣ ਵਿੱਚ ਪ੍ਰਭਾਵਸ਼ਾਲੀ ਸਾਬਤ ਹੋਇਆ ਜਿਸ ਵਿੱਚ 2000 ਸੈਨਿਕ ਸ਼ਾਮਿਲ ਸਨ ਇਸ ਸ਼ਕਤੀ ਪ੍ਰਦਰਸ਼ਨ ਦੇ ਵਿੱਚ 847 81 mm ਮੋਟਾਰ ਸナイਪਰ ਰਾਈਫਲ ਐਂਟੀ ਟੈਕ ਗਾਈਡ ਮਿਜ਼ਾਈਲ ਰੱਖਿਆ ਪ੍ਰਣਾਲੀ ਐਂਟੀ ਡਰੋਨ ਸਿਸਟਮ ਐਮ ਜੀ ਮਸ਼ੀਨ ਗਨ ਜੀ ਸੀ ਆਟੋਮੈਟਿਕ ਗ੍ਰੇਨੇਡ ਲਾਂਚਰ ਪਾਕਿਸਤਾਨ-ਚੀਨ ਯੁੱਧ ਵਿੱਚ ਵਰਤੇ ਗਏ ਹਥਿਆਰ ਵੀ ਪ੍ਰਦਰਸ਼ਿਤ ਕੀਤੇ ਗਏ ਸਨ ਇਸ ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਸਕੂਲ ਅਤੇ ਕਾਲਜ ਦੇ ਵਿਦਿਆਰਥੀ, ਐਨਸੀਸੀ ਕੈਡੇਟ, ਸਲਾਨੀ ਅਤੇ ਸਥਾਨਕ ਲੋਕ ਸ਼ਾਮਲ ਹੋਏ। ਭਾਰਤੀ ਫੌਜ ਦੀ ਤਾਕਤ ਅਤੇ ਤਕਨੀਕੀ ਤਰੱਕੀ ਨੂੰ ਦੇਖ ਕੇ ਸਾਰਿਆਂ ਨੂੰ ਮਾਣ ਮਹਿਸੂਸ ਹੋਇਆ। ਪਛਮੀ ਕਮਾਂਡ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਪ੍ਰਦਰਸ਼ਨੀ ਦਾ ਉਦੇਸ਼ ਜਨਤਾ ਨੂੰ 'ਮੇਕ ਇਨ ਇੰਡੀਆ' ਪਹਿਲਕਦਮੀ ਤਹਿਤ ਵਿਕਸਿਤ ਕੀਤੀ ਗਈ ਫੌਜ ਦੀ ਤਾਕਤ, ਤਕਨੀਕੀ ਸਮਰੱਥਾਵਾਂ ਅਤੇ ਰੱਖਿਆ ਉਪਕਰਣਾਂ ਬਾਰੇ ਜਾਗਰੂਕ ਕਰਨਾ ਹੈ। ਤੌਰੀ ਪੰਜਾਬ ਦੇ ਮੌਸਮ ਦੇ ਵਿੱਚ ਇੱਕ ਵੱਡਾ ਬਦਲਾਅ ਹੋਣ ਵਾਲਾ ਹੈ ਪੰਜਾਬ ਦੇ ਮੌਸਮ ਨੂੰ ਲੈ ਕੇ ਵੱਡੀ ਭਵਿੱਖਬਾਣੀ ਕੀਤੀ ਗਈ ਹੈ ਦਰਅਸਲ ਪੱਛਮੀ ਗੜਬੜੀ ਕਾਰਨ ਪਏ ਮੀਤ ਬਾਅਦ ਪੰਜਾਬ ਦੇ ਮੌਸਮ 'ਚ ਵੱਡਾ ਬਦਲਾਅ ਵੇਖਣ ਨੂੰ ਮਿਲਿਆ ਸੂਬੇ ਵਿੱਚ ਠੰਡ ਨੇ ਅਚਾਨਕ ਜ਼ੋਰ ਫੜ ਲਿਆ ਇਸ ਦੇ ਚੱਲਦਿਆਂ ਰਾਤ ਦੇ ਤਾਪਮਨ ਦੇ ਵਿੱਚ 4 ਡਿਗਰੀ ਸੈਲਸੀਅਸ ਦੀ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ ਆਉਣ ਵਾਲੇ ਦਿਨਾਂ ਵਿੱਚ ਮੌਸਮ ਨੂੰ ਲੈ ਕੇ ਵੱਡਾ ਬਦਲਾਅ ਵੇਖਣ ਨੂੰ ਮਿਲ ਸਕਦਾ ਹੈ ਮੌਸਮ ਵਿਭਾਗ ਦੇ ਮੁਤਾਬਕ ਵੈਸਟਰਨ ਡਿਸਟਰਬੈਂਸ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਇਹ ਬਦਲਾਅ ਹੋਵੇਗਾ ਜਿਸ ਦਾ ਅਸਰ ਸਿੱਧੇ ਤੌਰ ਤੇ ਮੈਦਾਨੀ ਇਲਾਕਿਆਂ ਵਿੱਚ ਵੇਖਣ ਨੂੰ ਮਿਲੇਗਾ ਤੁੰਦ ਦਾ ਅਸਰ ਵੀ ਵੇਖਣ ਨੂੰ ਮਿਲੇਗਾ ਤੇ ਇਸ ਦੇ ਨਾਲ ਕੜਾਕੇ ਦੀ ਠੰਡ ਸ਼ੁਰੂ ਹੋ ਜਾਵੇਗੀ ਤੇ ਲੋਕਾਂ ਦਾ ਘਰੋਂ ਨਿਕਲਣਾ ਵੀ ਮੁਸ਼ਕਲ ਹੋ ਜਾਵੇਗਾ ਤਾਜ਼ਾ ਮਿਲੀ ਜਾਣਕਾਰੀ ਮੁਤਾਬਕ ਮੌਸਮ ਵਿਭਾਗ ਵੱਲੋਂ 11 ਤਰੀਕ ਤੱਕ ਮੌਸਮ ਦੀ ਵੱਡੀ ਅਪਡੇਟ ਦਿੱਤੀ ਗਈ ਹੈ ਫਿਲਹਾਲ ਵਿਭਾਗ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਕੋਈ ਬਾਰਿਸ਼ ਦਾ ਅਲਰਟ ਜਾਰੀ ਨਹੀਂ ਕੀਤਾ ਗਿਆ ਅਤੇ ਇਸ ਤੋਂ ਇਲਾਵਾ ਕੁਝ ਜ਼ਿਲ੍ਹਿਆਂ ਵਿੱਚ ਕੋਹਰਾ ਪੈਣ ਦੀ ਵੀ ਸੰਭਾਵਨਾ ਹੈ ਤੇ ਸੂਬੇ ਵਿੱਚ ਮੌਸਮ ਖੁਸ਼ਕ ਰਹੇਗਾ ਤਰੁ ਕਰਦਾ ਅਕਲੀ ਖਬਰ ਦੇ ਵੱਲ ਪੰਜਾਬ ਦੇ ਵਿੱਚ ਇੱਕ ਹੋਰ ਛੁੱਟੀ ਦਾ ਐਲਾਨ ਕੀਤਾ ਗਿਆ ਭਾਰਤੀ ਚੋਣ ਕਮਿਸ਼ਨ ਦੇ ਵੱਲੋਂ ਵਿਧਾਨ ਸਭਾ ਹਲਕਾ 021 ਤਰਨਤਾਰਨ ਦੀ ਉਪ ਚੋਣ ਮਿਤੀ 11 ਨਵੰਬਰ 2025 ਨੂੰ ਕਰਵਾਈ ਜਾਵੇਗੀ ਅਤੇ ਇਸ ਦਾ ਨਤੀਜਾ ਮਿਤੀ 14 ਨਵੰਬਰ ਨੂੰ ਕੋਸ਼ਿਤ ਕੀਤਾ ਜਾਵੇਗਾ ਵਿਧਾਨ ਸਭਾ ਹਲਕਾ ਤਰਨਤਾਰਨ ਦੀ ਉਪ ਚੋਣ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜ਼ਿਲ੍ਹਾ ਮੈਜਿਸਟਰੇਟ ਤਰਨਤਾਰਨ ਸ੍ਰੀ ਰਾਹੁਲ ਆਈਏਐਸ ਵੱਲੋਂ 네ਗੋਸ਼ੀਏਬਲ ਇੰਸਟੀਟਿਊਟ इंस्ट्रूमेंट एक्ट 1881 ਦੀ ਧਾਰਾ 25 ਲੋਕ ਪ੍ਰਤੀਨਿਧਤਾ ਐਕਟ 1951 ਦੀ ਧਾਰਾ 135 ਬੀ ਪੰਜਾਬ ਸ਼ਾਪਸ ਐਂਡ ਕਮਰਸ਼ੀਅਲ ਇਸਟੈਬਲਿਸ਼ਮੈਂਟ ਐਕਟ ਦੇ ਅਤੇ ਫੈਕਟਰੀਜ਼ ਐਕਟ ਦੇ ਤਹਿਤ ਵਿਧਾਨ ਸਭਾ ਹਲਕਾ 02133 ਦੇ ਸਮੂਹ ਸਰਕਾਰੀ ਗੈਰ ਸਰਕਾਰੀ ਦਫ਼ਤਰਾਂ ਬੈਂਕਾਂ ਅਦਾਰਿਆਂ ਫੈਕਟਰੀਆਂ ਦੁਕਾਨਾਂ ਆਦਿ ਵਿੱਚ 11 ਨਵੰਬਰ ਨੂੰ ਪੇਡ ਹੌਲੀਡੇ ਕੋਸ਼ਿਸ਼ ਕੀਤੀ ਗਈ ਹੈ ਜੀ ਹਾਂ ਦੱਸ ਦਿੰਨਾ ਹੈ ਕਿ ਛੁੱਟੀ ਦਾ ਐਲਾਨ ਜਿਹੜਾ ਕੀ ਕੀਤਾ ਗਿਆ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਵਿੱਚ ਵੀ ਵੱਡਾ ਬਦਲਾਅ ਵੇਖਣ ਨੂੰ ਮਿਲਿਆ ਨਵੀਆਂ ਦਰਾਂ ਜਿਹੜੇ ਕੀ ਜਾਰੀ ਕੀਤੀਆਂ ਨੇ ਲਗਾਤਾਰ ਤੀਜੇ ਹਫ਼ਤੇ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਵਿੱਚ ਗਿਰਾਵਟ ਆਈ ਹੈ ਜੀ ਹਾਂ ਇੰਡੀਆ ਬੁਲਿਅਨ ਐਂਡ ਜੁਐਲਰਸ ਐਸੋਸੀਏਸ਼ਨ ਦੇ ਅਨੁਸਾਰ ਕੱਤੀ ਅਕਤੂਬਰ ਨੂੰ ਸੋਨੇ ਦੀ ਕੀਮਤ 1,20,770 ਪ੍ਰਤੀ 10 ਗ੍ਰਾਮ ਸੀ ਜੋ 7 ਨਵੰਬਰ ਤੱਕ 670 ਘੱਟ ਕੇ 1,20,100 ਹੋ ਗਈ ਹੈ। ਇਹ ਲਗਾਤਾਰ ਤੀਜਾ ਹਫਤਾ ਹੈ ਜਿਸ ਦੇ ਵਿੱਚ ਸੋਨੇ ਦੀਆਂ ਕੀਮਤਾਂ ਵਿੱਚ ਗਿਰਾਵਟ ਆਈ ਹੈ। 17 ਅਕਤੂਬਰ ਨੂੰ ਸੋਨੇ ਦੀ ਕੀਮਤ 1,29,556 ਪ੍ਰਤੀ 10 ਗ੍ਰਾਮ ਸੀ। ਚਾਂਦੀ ਲਈ ਵੀ ਇਹ ਸਥਿਤੀ ਹੈ। ਪਿਛਲੇ ਹਫਤੇ ਦੇ ਆਖਰੀ ਵਪਾਰਕ ਦਿਨ 31 ਅਕਤੂਬਰ ਨੂੰ 1 ਕਿਲੋਗ੍ਰam ਚਾਂਦੀ ਦੀ ਕੀਮਤ 149125 ਜੋ 7 ਨਵੰਬਰ ਤੱਕ 850 ਡਿੱਗ ਕੇ 148275 ਪ੍ਰਤੀ ਕਿਲੋਗ੍ਰam ਹੋ ਗਈ ਹੈ ਤੇ ਇਸ ਸਾਲ ਹੁਣ ਤੱਕ ਸੋਨੇ ਦੀ ਕੀਮਤ 43938 ਰੁਪਏ ਵਧੀ ਹੈ ਤੇ 31 ਦਸੰਬਰ 2024 ਨੂੰ 24 ਕੈਰੇਟ ਸੋਨੇ ਦੇ 10 ਗ੍ਰਾਮ ਦੀ ਕੀਮਤ 76162 ਸੀ ਜੋ ਹੁਣ ਵੱਧ ਕੇ 120100 ਰੁਪਏ ਹੋ ਚੁੱਕੀ ਹੈ ਤੇ ਇਸ ਸਮੇਂ ਦੌਰਾਨ ਚਾਂਦੀ ਦੀ ਕੀਮਤ ਵਿੱਚ ਵੀ 62258 ਦਾ ਵਾਧਾ ਹੋਇਆ ਹੈ ਤੁਦਰੀ ਕੈਨੇਡਾ ਦੇ ਵਿੱਚ ਕਪਿਲ ਸ਼ਰਮਾ ਦੇ ਕਾਫੇ ਤੇ ਹੋਈ ਫਾਇਰਿੰਗ ਨੂੰ ਲੈ ਕੇ ਇੱਕ ਵਟਾ ਅਪਡੇਟ ਸਾਹਮਣੇ ਆਇਆ ਹੈ ਕੈਨੇਡਾ ਸਰਕਾਰ ਨੇ ਕੈਨੇਡਾ ਵਿੱਚ ਕਪਿਤ ਸ਼ਰਮਾ ਦੇ ਕਾਫੇ ਕੈਪਸ ਕਾਫੇ ਤੇ ਗੋਲੀਬਾਰੀ ਕਰਨ ਵਾਲੇ ਤਿੰਨ ਅਪਰਾਧੀਆਂ ਨੂੰ ਰਿਪੋਰਟ ਕਰਨ ਦੇ ਹੁਕਮ ਜਾਰੀ ਕੀਤੇ ਹਨ ਜਿਨ੍ਹਾਂ ਉਹਨਾਂ ਦੀ ਪਛਾਣ ਅਜੇ ਤੱਕ ਸਾਹਮਣੇ ਨਹੀਂ ਆਈ ਵਿਦੇਸ਼ੀ ਮੀਡੀਆ ਰਿਪੋਰਟਾਂ ਅਨੁਸਾਰ ਸਾਰੇ ਦੋਸ਼ੀ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜੇ ਹੋਏ ਹਨ ਤੇ ਜਿਸ ਨੂੰ ਹਾਲ ਹੀ ਵਿੱਚ ਇੱਕ ਅਤਵਾਦੀ ਸੰਗਠਨ ਨਾਮਜ਼ਦ ਕੀਤਾ ਗਿਆ ਇਹ ਕਾਰਵਾਈ ਕੈਨੇਡਾ ਬਾਰਡਰ ਸਰਵਿਸੇਸ ਏਜੰਸੀ ਦੁਆਰਾ ਕੀਤੀ ਗਈ ਹੈ ਬ੍ਰਿਟਿਸ਼ ਕੋਲੰਬੀਆ ਵਿੱਚ ਪੰਜਾਬੀ ਮੂਲ ਦੇ ਕਾਰੋਬਾਰੀ ਮਾਲਕਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਜ਼ਬਰਨ ਵਸੂਲੀ ਨੈੱਟਵਰਕ ਦੀ ਜਾਂਚ ਤੋਂ ਬਾਅਦ ਏਜੰਸੀ ਨੇ ਤਿੰਨ ਭਾਰਤੀ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦਿੱਤਾ ਹੈ ਤੇ ਉਦੋਂ ਇੱਕ ਵੱਡੀ ਅਪਡੇਟ ਜਿਹੜੀ ਸਾਹਮਣੇ ਆ ਰਹੀ ਹੈ ਜાં ਦੱਸਦਿਆ ਕਿ ਤਰਨਤਾਰਨ ਜਿਮਨੀ ਚੋਣਾ ਦੇ ਮੱਦੇਨਜ਼ਰ ਇਹ ਕਾਰਵਾਈ ਜੁੜੀ ਕੀਤੀ ਗਈ ਹੈ ਐਸਐਸਪੀ ਨੂੰ ਜੁੜਾ ਕੇ ਸਸਪੈਂਡ ਕਰ ਦਿੱਤਾ ਗਿਆ ਤਰਨਤਾਰਨ ਉਪਚੋਣ ਤੋਂ ਸਿਰਫ 3 ਦਿਨ ਪਹਿਲਾਂ ਭਾਰਤੀ ਚੋਣ ਕਮਿਸ਼ਨ ਨੇ ਤਰਨਤਾਰਨ ਦੀ ਐਸਐਸਪੀ ਡਾਕਟਰ ਅਰਜੋਤ ਕੌਰ ਗਰੇਵਾਲ ਨੂੰ ਮੁਅਤਲ ਕਰ ਦਿੱਤਾ ਕਮਿਸ਼ਨ ਨੇ ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਮੁਅਤਲ ਕਰਨ ਦੇ ਹੁਕਮ ਜਾਰੀ ਕੀਤੇ ਹਨ ਤੇ ਉਹਨਾਂ ਦੀ ਥਾਂ ਤੇ ਅਮ੍ਰਿਤਸਰ ਦੇ ਸੀਪੀ ਗੁਰਪ੍ਰੀਤ ਸਿੰਘ ਪੁੱਲਰ ਨੂੰ ਐਸਐਸਪੀ ਤਰਨਤਾਰਨ ਦਾ ਵਾਧੂ ਚਾਰਜ ਦਿੱਤਾ ਗਿਆ ਦੱਸ ਦਿੰਦੇ ਹਾਂ ਕਿ ਕੁਝ ਦਿਨ ਪਹਿਲਾਂ ਸਟ੍ਰੀਮ ਨਿਕਾਲੀ ਦਲ ਨੇ ਐਸਐਸਪੀ ਡਾਕਟਰ ਅਰਜੋਤ ਕੌਰ ਗਰੇਵਾਲ ਦੇ ਵਿਰੁੱਧ ਸੂਬੇ ਦੇ ਮੁੱਖ ਚੋਣ ਅਧਿਕਾਰੀ ਸਬੰਸੀ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਪੀਰ ਬਾਦਲ ਨੇ ਐਸਐਸਪੀ ਡਾਕਟਰ ਅਰਜੋਤ ਕੌਰ ਗਰੇਵਾਲ ਅਤੇ ਦੋ ਡੀਐਸਪੀਜ਼ ਦੇ ਤਬਾਦਲੇ ਦੀ ਮੰਗ ਕੀਤੀ ਸੀ ਇਸ ਤੋਂ ਬਾਅਦ ਚੋਣ ਕਮਿਸ਼ਨ ਨੂੰ ਐਸਐਸਪੀ ਦੀਆਂ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸੀ ਤੇ ਉਸ ਤੋਂ ਬਾਅਦ ਹੁਣ ਚੋਣ ਕਮਿਸ਼ਨ ਵੱਲੋਂ ਇਹ ਕਾਰਵਾਈ ਜੁੜੀ ਕੀਤੀ ਗਈ ਹੈ ਤਾਂ ਦੱਸਣਾ ਹੈ ਕਿ ਤਰਨਤਾਰਨ ਜਿਵੇਂ ਚੋਣਾਂ ਦੇ ਮੱਦੇਨਜ਼ਰ ਇਹ ਵੱਡੀ ਕਾਰਵਾਈ ਜਿਹੜੀ ਕੀਤੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਤਰਨਤਾਰਨ ਦੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਦੇ ਖਿਲਾਫ ਜੁੜੀ ਇਹ ਕਾਰਵਾਈ ਕੀਤੀ ਗਈ ਹੈ ਉਹਨਾਂ ਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ ਤੇ ਉਹਨਾਂ ਦੀ ਥਾਂ ਤੇ ਅਮਨਸਰ ਦੇ ਸੀਪੀ ਗੋਤਪ੍ਰੇ ਸਿੰਘ ਪੁੱਲਰ ਨੂੰ ਛੜਾ ਐਸਐਸਪੀ ਤਰਨਤਾਰਨ ਦਾ ਵਾਧੂ ਚਾਰਜ ਦਿੱਤਾ ਗਿਆ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਐਨਆਈ ਮਨੁਦੋ 47 ਦਾ। ਅੱਜ ਸ਼ਾਮ ਤਾਂ ਦੇਖਣ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਮਹਾਂਕਮਲ ਪ੍ਰੀਤ कौर ਤਾਂ ਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ ਤਾਂ ਦੱਸਣਾ ਹੈ ਕਿ ਸਿਆਸੀ ਖਾੜਾ ਛੜਾ ਪਖਿਆ ਹੋਇਆ ਕਿਉਂਕਿ ਜਿਮਨੀ ਚੋਣਾਂ ਦੇ ਮੱਦੇਨਜ਼ਰ ਵੱਖ-ਵੱਖ ਪਾਰਟੀਆਂ ਦੇ ਪ੍ਰਧਾਨਾਂ ਦੇ ਵੱਲੋਂ ਉਹਨਾਂ ਦੇ